ਸਤਿ ਸ਼੍ਰੀ ਅਕਾਲ। ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਅੱਜ ਜਿਹੜਾ ਹੈਗਾ ਦੁਸ਼ਹਿਰੇ ਦਾ ਤਿਉਹਾਰ ਹੈਗਾ, ਉਹਨੂੰ ਅਸੀਂ ਮਨਾਉਣ ਲਈ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਉੱਥੇ ਸਾਡੀ ਫੂਡ ਸੇਫਟੀ ਟੀਮ ਦੇ ਨਾਲ ਮੈਂ ਆਇਆ ਹੋਇਆ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਵਧੀਆ ਖਾਣ ਪੀਣ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਔਰ ਉਹਦੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ, ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ, ਔਰ ਉਹਦੇ 'ਚ ਜਿੱਥੇ ਸਾਨੂੰ ਕਮੀਆਂ ਲੱਗੀਆਂ ਜਾਂ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ ਔਰ ਜਿਹੜਾ ਸਾਨੂੰ ਮਾਲ ਹੈ ਬਿਲਕੁਲ ਹੀ ਖਰਾਬ ਲੱਗਾ ਆ, ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥਰੋ ਕਰ ਦਿੱਤਾ ਗਿਆ। ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ, ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨੂਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟਸ ਹੀ ਦੇਣ, ਜਿਹੜੀ ਸਮੱਗਰੀ ਵੀ ਚੰਗੀ ਵਰਤਣ ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ EMPLOYEES ਲੱਗੇ ਹੋਏ ਆ, ਉਹਨਾਂ ਨੂੰ ਜਿਹੜੀਆਂ ਹਾਈਜੀਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਕਿਹਾ ਹੈ, ਤਾਂ ਕਿ ਜਿਹੜੀ ਜਨਤਾ ਹੈ ਇੱਥੇ ਹਸੀ ਖੁਸ਼ੀ ਆ ਰਹੀ ਹੈ, ਤਿਉਹਾਰ ਮਨਾਉਣ ਲਈ ਆ ਰਹੀ ਹੈ, ਔਰ ਹਸੀ ਖੁਸ਼ੀ ਜਾਣ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਹੋ। ਔਰ ਮੈਂ ਦੁਬਾਰਾ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਤੇ। ਧੰਨਵਾਦ।